ਮਿਲ ਜਾਂਦੇ ਆ, ਮੇਰੇ ਸਾਹਮਣੇ ਲਿਆ ਕੇ ਜਿੱਦਾਂ ਮੇਰੇ ਪੁੱਤ ਨੂੰ ਗੋਲੀਆਂ ਮਾਰੀਆਂ, ਉਹਨੂੰ ਏਦਾਂ ਗੋਲੀਆਂ ਮਾਰੋ, ਮੈਨੂੰ ਫੇਰ ਪਤਾ ਲੱਗੂਗਾ ਵੀ ਠੀਕ ਆ।
ਮਾਰਤਾ, ਮਾਰਤਾ, ਮਾਰਤਾ। ਬੰਬੀਹਾ group ਨੇ ਮੂਸੇਵਾਲਾ ਦੇ ਸ਼ੂ/ਟਰ ਦਾ ਭਰਾ ਮਾਰਤਾ। ਇਹ ਸਨਸਨੀਖੇਜ਼ ਵਾਰਦਾਤ ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਜੁਗਰਾਜ ਨਾਮ ਦੇ ਜਿਸ ਨੌਜਵਾਨ ਨੂੰ ਘੇਰ ਕੇ ਕਤਲ ਕੀਤਾ ਗਿਆ ਹੈ, ਉਸ ਦੇ ਭਰਾ ਨੂੰ sidhu moosewala ਕਤਲ ਕਾਂਡ 'ਚ ਸ਼ੂ/ਟਰ ਹੋਣ ਦੇ ਇਲਜ਼ਾਮ 'ਚ ਨਾਮਜ਼ਦ ਕੀਤਾ ਗਿਆ ਸੀ। ਇਹ ਸਨਸਨੀਖੇਜ਼ ਵਾਰਦਾਤ ਕੈਮਰੇ 'ਚ ਕੈਦ ਹੋ ਗਈ ਹੈ। ਬਾਈਕ ਤੇ ਤਿੰਨ ਨੌਜਵਾਨ ਆਉਂਦੇ ਨੇ, ਉਸ ਨੂੰ ਗੁਰੂ ਘਰ ਦੇ ਬਾਹਰ ਘੇਰ ਲੈਂਦੇ ਨੇ, ਸ਼ਰੇਆਮ ਗੋਲੀਆਂ ਮਾਰਦੇ ਨੇ ਤੇ ਫਰਾਰ ਹੋ ਜਾਂਦੇ ਨੇ। ਇਸ ਸਾਰੀ ਵਾਰਦਾਤ ਦੇ ਵਿੱਚ ਜੁਗਰਾਜ ਦੀਆਂ ਚੀਕਾਂ ਵੀ ਸਾਫ਼ ਸੁਣਾਈ ਦਿੱਤੀਆਂ। ਉਹ ਮਦਦ ਵਾਸਤੇ ਚੀਕਾਂ ਮਾਰਦਾ ਰਿਹਾ, ਪਰ ਕੋਈ ਨਹੀਂ ਆਇਆ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ। ਇਸ ਘਟਨਾਕ੍ਰਮ ਤੋਂ ਬਾਅਦ ਇੱਕ ਪੋਸਟ ਬੜੀ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਬੰਬੀਹਾ group ਇਸ ਘਟਨਾ ਦੀ ਜ਼ਿੰਮੇਵਾਰੀ ਲੈ ਰਿਹਾ ਹੈ। ਹਾਲਾਂਕਿ ਜੁਗਰਾਜ ਸਿੰਘ ਦੇ ਕਤਲ ਦੇ ਪਿੱਛੇ ਲਈ ਗਈ ਜ਼ਿੰਮੇਵਾਰੀ ਵਾਕਈ ਸੱਚੀ ਹੈ ਜਾਂ ਫਿਰ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਨੇ ਗੁੰਮਰਾਹ ਕਰਨ ਲਈ ਪਾਈ ਹੈ, ਇਸ ਦੀ ਪੜਤਾਲ ਤਾਂ ਜਾਰੀ ਹੈ। ਪਰ ਫਿਲਹਾਲ ਬੰਬੀਹਾ ਗੈਂਗ ਵੱਲੋਂ ਇਸ ਗੱਲ ਦੀ ਸੋਸ਼ਲ ਮੀਡੀਆ ਦੇ ਉੱਤੇ ਲਈ ਗਈ ਕਥਿਤ ਜ਼ਿੰਮੇਵਾਰੀ ਕਿਤੇ ਨਾ ਕਿਤੇ ਪੰਜਾਬ ਦੇ ਲਾਅ ਐਂਡ ਆਰਡਰ ਦੇ ਉੱਤੇ ਸਵਾਲ ਚੱਕਦੀ ਦਿਖਾਈ ਦੇ ਰਹੀ ਹੈ, ਕਿਉਂਕਿ ਇਸ ਵਾਰਦਾਤ ਨੇ ਇੱਕ ਵਾਰ ਫੇਰ ਸਨਸਨੀ ਫੈਲਾ ਦਿੱਤੀ ਹੈ, ਕਿਉਂਕਿ ਪਿਛਲੇ ਇੱਕ ਹਫ਼ਤੇ ਦੇ ਵਿੱਚ ਪੰਜਾਬ 'ਚ ਅਜਿਹੀਆਂ ਕਈ ਵਾਰਦਾਤਾਂ ਹੋਈਆਂ ਨੇ ਜਿਸ ਦੇ ਵਿੱਚ ਗੈਂਗਵਾਰ ਦੇ ਚਲਦੇ ਕਤਲ ਦੀਆਂ ਵਾਰਦਾਤਾਂ ਸਾਹਮਣੇ ਆਈਆਂ ਨੇ। ਫਿਲਹਾਲ ਇਸ ਪੂਰੇ ਮਸਲੇ 'ਚ ਜੁਗਰਾਜ ਦੇ ਕਤਲ ਤੋਂ ਬਾਅਦ ਉਸ ਦੀ ਮਾਂ ਦਾ ਵੀ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹ ਕਹਿ ਰਹੀ ਹੈ ਕਿ ਜਿਸ ਤਰੀਕੇ ਨਾਲ ਮੇਰਾ ਪੁੱਤ ਮਾਰਿਆ, ਉਸੇ ਤਰੀਕੇ ਦੇ ਨਾਲ ਕਾਤਲਾਂ ਨਾਲ ਵੀ ਉਹੀ ਸਲੂਕ ਹੋਵੇ, ਸਲੂਕ ਹੋਵੇ, ਸਲੂਕ ਹੋਵੇ।
ਸਰਬਜੀਤ, ਉਹ ਬੇਟੇ ਮੇਰੇ। ਕੋਈ ਪਤਾ ਨਹੀਂ ਸਾਨੂੰ ਕਾਹਦਾ ਕਰਕੇ ਮਾਰੀਆਂ। ਕੋਈ ਸਾਡਾ ਕੋਈ ਕਿਸੇ ਨਾਲ ਵੈਰ ਨਹੀਂ, ਕੋਈ ਝਗੜਾ ਨਹੀਂ, ਕੁਛ ਨਹੀਂ ਹੈਗਾ। ਘਰੋਂ ਬਾਹਰ ਜਾ ਰਹੇ ਆ, ਬਾਬਾ ਚੰਨ ਚੱਲੇ ਸੀ ਗੁਰਦੁਆਰੇ ਦੇ ਸਾਹਮਣੇ।
ਕਿੰਨੇ?
ਬੇਟੇ ਦੋ ਆ।
ਇੱਕ ਦੀ ਡੈਥ ਹੋ ਗਈ?
ਹਾਂਜੀ।
ਹੋਰ ਕੌਣ ਕੌਣ ਪਰਿਵਾਰ ਦੇ ਵਿੱਚ?
ਪਰਿਵਾਰ 'ਚ ਮੇਰੀ ਨੂੰਹ ਰਹਿੰਦੀ, ਮੇਰੇ ਸਹੁਰਾ ਸਾਹਿਬ ਰਹਿੰਦੇ ਆ, ਦਾਦਾ ਉਹ ਬਜ਼ੁਰਗ ਮੰਜੀ ਤੇ ਬੈਠਾ।
ਕੀ ਕੀ ਕਾਰਨ ਕਹਿ ਸਕਦੇ, ਕੋਈ ਲੜਾਈ ਝਗੜਾ ਸੀ ਕਿ? ਪਤਾ ਨਹੀਂ ਤੁਹਾਨੂੰ?
ਨਹੀਂ ਨਹੀਂ, ਕੁਛ ਨਹੀਂ, ਸਾਨੂੰ ਪਤਾ ਹੀ ਨਹੀਂ ਕੁਛ, ਕੋਈ ਪਤਾ ਨਹੀਂ ਸਾਨੂੰ।
ਇਹ ਕਿੰਨੇ ਕੁ ਵਜੇ ਦੀ ਗੱਲ ਸੀ?
ਇਹ ਸਾਢੇ ਕੁ ਸੱਤ ਦੀ ਗੱਲ ਹੈ।
ਮਤਲਬ ਦਿਨ ਕਹਿ ਸਕਦੇ ਸੀ?
ਹਾਂਜੀ ਹਾਂਜੀ, ਸਾਢੇ ਕੁ ਸੱਤ ਦੀ ਗੱਲ। ਨਹੀਂ, ਮੈਂ ਨਹੀਂ ਵੇਖਿਆ ਜੀ। ਹਾਂਜੀ। ਇਹਨਾਂ ਦੀ ਕਾਰਵਾਈ ਹੋ ਸਕਦੀ ਹੈ, ਹੋਰ ਕੀ ਹੋ ਸਕਦਾ?
ਕੀ ਕਹਿਣਾ ਚਾਹੋ?
ਕਾਰਵਾਈ ਕਰੋ।
ਬੱਚਾ ਤੇ ਮੁੜਨਾ ਨਹੀਂ।
ਬੱਚਾ ਤੇ ਮੁੜਨਾ ਨਹੀਂ, ਹੁਣ ਮੇਰਾ ਬੱਚਾ ਤੇ ਗਿਆ, ਤੇ ਹੁਣ ਕਾਰਵਾਈ ਹੋ ਸਕਦੀ ਹੈ, ਕਾਰਵਾਈ ਕਰੋ ਤੁਸੀਂ ਸਖਤ ਕਾਰ। ਹਾਂ, ਸਖਤ ਕਾਰਵਾਈ ਹੋਣੀ ਚਾਹੀਦੀ ਆ। ਜੇ ਤੁਹਾਨੂੰ ਮਿਲ ਜਾਂਦੇ ਆ, ਮੇਰੇ ਸਾਹਮਣੇ ਲਿਆ ਕੇ, ਜਿੱਦਾਂ ਮੇਰੇ ਪੁੱਤ ਨੂੰ ਗੋਲੀਆਂ ਮਾਰੀਆਂ, ਉਹਨੂੰ ਏਦਾਂ ਗੋਲੀਆਂ ਮਾਰੋ, ਮੈਨੂੰ ਫੇਰ ਪਤਾ ਲੱਗੂਗਾ ਵੀ ਠੀਕ ਆ, ਵੀ ਸਰਕਾਰ ਹੱਕ 'ਚ ਆ ਚਾਹੇ ਨਹੀਂ ਹੱਕ 'ਚ। ਹੱਕ ਦਾ ਹੱਕ ਮਿਲੇ, ਹੱਕ ਦਾ ਹੱਕ ਮੇਰਾ।